ਆਸ਼ੀਰਵਾਦ ਦੇ ਰੂਪ ਵਿੱਚ ਦਿੱਤਾ ਹੈ। ਮੈਨੂੰ ਪੂਰੀ ਉਮੀਦ ਹੈ ਕਿ ਇਹ ਇਲਾਕੇ ਦੇ ਲੋਕ ਇਸ ਇਲਾਕੇ ਦੀ ਸੇਵਾ ਆਪਣੇ ਇਸ ਨਿਮਾਣੇ ਦੇ ਦਾਸ ਦੇ ਸਿਰ ਤੇ ਰੱਖਣਗੇ। ਇਲਾਕੇ ਨਾਲ ਜੁੜੇ ਹੋਏ ਅੱਡ ਅੱਡ ਮੁੱਦੇ ਹੈ, ਉਹਨਾਂ ਮੁੱਦਿਆਂ ਨੂੰ ਮੈਂ ਇਵੈਲੂਏਟ ਕਰ ਰਿਹਾ। ਸਰਕਾਰਾਂ ਨੂੰ ਜੋ ਮਰਜ਼ੀ ਕਰਨਾ ਪਵੇ, ਭਾਵੇਂ ਸੂਬੇ ਦੀ ਸਰਕਾਰ ਦੇ ਅਧੀਨ ਕੋਈ ਚੀਜ਼ਾਂ ਆਉਂਦੀਆਂ ਤੇ ਭਾਵੇਂ ਦੇਸ਼ ਦੀ ਸਰਕਾਰ ਦੇ ਅਧੀਨ ਆਉਂਦੀਆਂ, ਇਹ ਸਾਡਾ ਪੰਜਾਬ ਦਾ ਸੂਬਾ ਹੈ। ਪਹਿਲਾਂ ਪੰਜਾਬ ਨੇ ਬੜਾ ਮਾੜਾ ਨੁਕਸਾਨ ਭੁਗਤਿਆ ਹੈ ਤੇ ਪੰਜਾਬ ਹੁਣ ਸੰਤਾਪ ਭੁਗਤਿਆ ਹੈ ਤੇ ਹੁਣ ਦੁਬਾਰਾ ਪੰਜਾਬ ਦੁਬਾਰਾ ਇਹ ਸੰਤਾਪ ਭੋਗਣ ਦੇ ਹੌਸਲੇ 'ਚ ਨਹੀਂ ਹੈ।
ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਵਿਜੇ ਇੰਦਰ ਸਿੰਗਲਾ ਆਨੰਦਪੁਰ ਸਾਹਿਬ ਦੇ ਬਾਜ਼ਾਰ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵੱਡਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਰੈਲੀ ਵਿਜੇ ਇੰਦਰ ਸਿੰਗਲਾ ਦੇ ਵੱਲੋਂ ਆਨੰਦਪੁਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਕੱਢੀ ਗਈ ਹੈ ਤੇ ਇਸ ਮੌਕੇ ਵੱਡੇ ਪੱਧਰ ਦੇ ਉੱਪਰ ਉਹਨਾਂ ਦੇ ਸਮਰਥਕ ਤੇ ਉਹਨਾਂ ਦੇ ਵਰਕਰ ਉਹਨਾਂ ਦੇ ਨਾਲ ਮੌਜੂਦ ਰਹੇ। ਇਸ ਮੌਕੇ ਸਿੰਗਲਾ ਨੇ ਭਾਜਪਾ ਤੇ ਤੰਜ ਕੱਸਿਆ ਅਤੇ ਕਿਹਾ ਕਿ ਕਿਸਾਨਾਂ ਦੀ ਬਿਹਤਰੀ ਦੇ ਲਈ ਉਹਨਾਂ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ। ਕਾਂਗਰਸ ਆਉਣ ਤੇ ਕਿਸਾਨਾਂ ਦਾ ਹਰ ਪੱਖ ਤੋਂ ਧਿਆਨ ਰੱਖਿਆ ਜਾਵੇਗਾ।
ਤੁਸੀਂ ਦੇਖਿਆ ਹੀ ਹੈ ਕਿੰਨਾ ਪਿਆਰ ਤੇ ਆਸ਼ੀਰਵਾਦ ਲੋਕਾਂ ਨੇ ਦਿੱਤਾ ਹੈ, ਕਿੰਨਾ ਲੋਕਾਂ ਦੇ ਵਿੱਚ ਜੋਸ਼ ਹੈ, ਕਿੰਨਾ ਹੰਗਾਰਾ ਕਾਂਗਰਸ ਪਾਰਟੀ ਦੀ ਇਸ ਚੋਣ ਮੁਹਿੰਮ ਨੂੰ ਮਿਲਿਆ। ਜਿੰਨਾ ਪਿਆਰ ਬਾਜ਼ਾਰ ਦੇ ਵਿੱਚ ਲੋਕਾਂ ਨੇ ਆਸ਼ੀਰਵਾਦ ਦੇ ਰੂਪ ਵਿੱਚ ਦਿੱਤਾ ਹੈ, ਮੈਨੂੰ ਪੂਰੀ ਉਮੀਦ ਹੈ ਕਿ ਇਹ ਇਲਾਕੇ ਦੇ ਲੋਕ ਇਸ ਇਲਾਕੇ ਦੀ ਸੇਵਾ ਆਪਣੇ ਇਸ ਨਿਮਾਣੇ ਦੇ ਦਾਸ ਦੇ ਸਿਰ ਤੇ ਰੱਖਣਗੇ। ਔਰ ਜੋ ਮੈਂ ਕਿਹਾ ਕਿ ਹਮੇਸ਼ਾ ਕਿ ਆਪਣੇ ਇਸ ਇਲਾਕੇ ਨੂੰ ਉੱਪਰ ਚੱਕਣਾ, ਇਸ ਇਲਾਕੇ ਦੀ ਤਕਲੀਫ ਨੂੰ ਸਮਝ ਕੇ ਉਹਨੂੰ ਪਾਰਲੀਮੈਂਟ 'ਚ ਚੱਕਣਾ, ਉਹਨੂੰ ਆਉਣ ਵਾਲੇ ਸਮੇਂ 'ਚ ਕਰਾਂਗੇ। ਮੈਨੂੰ ਤਾਂ ਲੱਗਦਾ ਮੇਰਾ ਚਿਹਰਾ ਤਾਂ
ਇੱਕ ਸੰਗਰੂਰ ਪਾਰਟੀ ਸੰਗਰੂਰ ਵੱਲੋਂ ਸੀਗਾ, ਅੱਜ ਤੇ ਅਨੰਦਪੁਰ ਹਲਕੇ ਤੋਂ ਪਹਿਲੀ ਵਾਰ ਇੱਥੋਂ ਆਏ ਸੀਟ ਤੋਂ, ਤਾਂ ਕੀ
ਕੁਛ ਨਹੀਂ, ਮੈਨੂੰ ਲੱਗਦਾ ਕਿ ਮੈਨੂੰ ਲੋਕ ਬਹੁਤ ਪਿਆਰ ਕਰ ਰਹੇ ਤੇ ਲੋਕਾਂ ਦਾ ਪਿਆਰ ਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਪਿਆਰ ਤਾਂ ਸਰ ਇੱਕ ਗੱਲ ਠੀਕ ਹੈ ਕਿ ਨਵਾਂ ਵੱਖਰਾ ਕੀ ਲੈ ਕੇ ਆਉਂਗੇ ਲੋਕਾਂ ਦੇ ਲਈ ਲੋਕ?
ਬਈ ਉਹ ਮੈਂ ਉਹੀ ਕਿਹਾ ਕਿ ਉਹ ਹਾਲੇ ਚੋਣ ਪਈ ਹੈ। ਮੈਂ ਸਾਰੇ ਜਿਹੜੇ ਮੁੱਦੇ ਆਪਣੇ ਇਲਾਕੇ ਨਾਲ ਜੁੜੇ ਹੋਏ ਅੱਡ ਅੱਡ ਮੁੱਦੇ ਹੈ, ਉਹਨਾਂ ਮੁੱਦਿਆਂ ਨੂੰ ਮੈਂ ਇਵੈਲੂਏਟ ਕਰ ਰਿਹਾ ਤੇ ਉਹਨੂੰ ਚੋਣਾਂ ਤੋਂ ਪਹਿਲਾਂ ਤੁਹਾਡੇ ਸਾਹਮਣੇ ਰੱਖੂੰਗਾ ਕਿ ਇਸ ਇਲਾਕੇ ਦੇ ਵਿੱਚ ਕੀ ਕੀ ਮੁੱਦੇ ਆ ਔਰ ਉਹਨਾਂ ਕਿਹਨਾਂ ਉੱਪਰ ਅਸੀਂ ਪੈਰਵਾਈ ਕਰਾਂਗੇ, ਤਾਂ ਕਿ ਕਿਹੜੇ ਚੀਜ਼ਾਂ ਨੂੰ ਪਾਰਲੀਮੈਂਟ 'ਚ ਚੱਕਾਂਗੇ, ਕਿਹੜੀ ਕਿਹੜੀ ਗੱਲ ਦੀ, ਕਿਉਂਕਿ ਹਰ ਚੀਜ਼ ਦੀ ਪ੍ਰੋਵੀਜ਼ਨ ਬਣਾਉਣ ਵਾਸਤੇ ਪਹਿਲਾਂ ਬਜਟ ਐਲੋਕੇਸ਼ਨ ਦੇਖਣੀ ਪੈਂਦੀ ਹੈ।
ਜਿਹੜਾ ਇੱਕ ਖਰੜ ਸ਼ਹਿਰ ਹੈ ਨਾ, ਇਹਨੂੰ ਇੱਕ ਵੱਖਰੇ ਤੌਰ ਤੇ ਦੇਖਿਆ ਜਾਂਦਾ ਹੈ ਕਿ ਇਹਦੇ ਵਿੱਚ ਕਿਵੇਂ ਕੋਈ ਬੱਸ ਸਟੈਂਡ ਨਹੀਂ ਅੱਜ ਤੱਕ ਮਿਲਿਆ, ਕਿੰਨੀ ਵਾਰ ਨੀਂਹ ਪੱਥਰ ਇਹਦਾ ਰੱਖ ਚੁੱਕੇ ਹੋ ਕਿ ਅੱਜ ਤੱਕ ਇਹਦੇ ਸਿਰੇ ਨਹੀਂ ਚੜ੍ਹੇ, ਕਿੰਨੀਆਂ ਸਰਕਾਰਾਂ ਆਈਆਂ ਆ।
ਹਾਂ, ਨਹੀਂ ਚਲੋ ਜਿਹੜੇ ਕੋਈ ਮੁੱਦੇ ਐਸੇ ਫਸੇ ਹੋਏ ਹੈ ਉਹਨਾਂ ਦੇ ਉੱਪਰ ਵੀ ਪੈਰਵਾਈ ਕਰਾਂਗੇ, ਕਿਉਂਕਿ
ਹਰ ਵਾਰ ਇਹੀ ਚੀਜ਼ ਮਿਲਦੀ ਹੈ ਇੱਕ ਸਿੰਗਲਾ ਸਾਹਿਬ, ਹਰ ਵਾਰ ਇਹੀ ਚੀਜ਼ ਸੁਣਨ ਨੂੰ ਮਿਲਦੀ ਹੈ।
ਨਹੀਂ ਦੇਖੋ ਗੱਲ ਇਸ ਤਰ੍ਹਾਂ ਹੈ, ਜਿਹੜੀਆਂ ਚੀਜ਼ਾਂ ਕੋਈ ਸੂਬੇ ਦੀ ਸਰਕਾਰ ਦੇ ਨਾਲ ਸੰਬੰਧਿਤ ਹੁੰਦੀਆਂ, ਹਰ ਇਸ਼ੂ ਭਾਰਤ ਸਰਕਾਰ ਨਾਲ ਸੰਬੰਧਿਤ ਨਹੀਂ ਹੁੰਦਾ। ਇਸ਼ੂ ਕੋਈ ਸਟੇਟ ਗਵਰਨਮੈਂਟ ਨਾਲ ਰਿਲੇਟਡ ਹੁੰਦੇ, ਕਈ ਇਸ਼ੂ ਸੈਂਟਰਲ ਗਵਰਨਮੈਂਟ ਨਾਲ ਰਿਲੇਟਡ ਹੁੰਦੇ ਆ। ਜਿਹੜੇ ਸਟੇਟ ਗਵਰਨਮੈਂਟ ਨਾਲ ਰਿਲੇਟਡ ਹੋਣਗੇ ਉਹ ਸਟੇਟ ਗਵਰਨਮੈਂਟ ਦੇ ਲੈਵਲ 'ਤੇ ਚੱਕਾਂਗੇ, ਜਿਹੜੇ ਭਾਰਤ ਸਰਕਾਰ ਦੇ ਰੈਲੇਵੈਂਟ ਹੋਣਗੇ ਭਾਰਤ ਸਰਕਾਰ ਦੇ ਚੱਕਾਂਗੇ।
ਤੇ ਪੰਜਾਬ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਜਗ੍ਹਾ ਜਗ੍ਹਾ ਜਿਹੜੀਆਂ ਨੇ ਗੈਂਗਸਟਰ ਹੋ ਰਹੇ ਆ, ਕਤਲ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ ਜੀ।
ਦੇਖੋ ਪੰਜਾਬ ਇੱਕ ਬੜਾ ਸੈਂਸਿਟਿਵ ਸੂਬਾ ਹੈ।
ਕੋਈ ਵੀ ਸਰਕਾਰ ਹੋਵੇ, ਪੰਜਾਬ ਦੀ ਅਮਨ ਸ਼ਾਂਤੀ ਕਦੇ ਭੰਗ ਨਹੀਂ ਹੋਣੀ ਚਾਹੀਦੀ। ਪੰਜਾਬ ਦੀ ਅਮਨ ਸ਼ਾਂਤੀ ਨੂੰ ਹਮੇਸ਼ਾ ਬਰਕਰਾਰ ਰੱਖਣ ਦੀ ਜ਼ਰੂਰਤ ਹੈ। ਸਰਕਾਰਾਂ ਨੂੰ ਜੋ ਮਰਜ਼ੀ ਕਰਨਾ ਪਵੇ, ਭਾਵੇਂ ਸੂਬੇ ਦੀ ਸਰਕਾਰ ਦੇ ਅਧੀਨ ਕੋਈ ਚੀਜ਼ਾਂ ਆਉਂਦੀਆਂ ਤੇ ਭਾਵੇਂ ਦੇਸ਼ ਦੀ ਸਰਕਾਰ ਦੇ ਅਧੀਨ ਆਉਂਦੀਆਂ, ਇਹ ਸਾਡਾ ਪੰਜਾਬ ਦਾ ਸੂਬਾ ਹੈ। ਪਹਿਲਾਂ ਪੰਜਾਬ ਨੇ ਬੜਾ ਮਾੜਾ ਨੁਕਸਾਨ ਭੁਗਤਿਆ ਤੇ ਪੰਜਾਬ ਹੁਣ ਸੰਤਾਪ ਭੁਗਤਿਆ ਤੇ ਹੁਣ ਦੁਬਾਰਾ ਪੰਜਾਬ ਦੁਬਾਰਾ ਇਹ ਸੰਤਾਪ ਭੋਗਣ ਦੇ ਹੌਸਲੇ 'ਚ ਨਹੀਂ ਹੈ। ਤੇ ਇਸ ਕਰਕੇ ਪੰਜਾਬ ਨੂੰ ਹੁਣ ਜ਼ਰੂਰਤ ਹੈ ਸੂਬੇ ਦੀ ਸਰਕਾਰ ਨੂੰ ਕਿ ਇਹ ਗੱਲਾਂ ਦੇ ਉੱਪਰ ਬਹੁਤ ਧਿਆਨ ਦਿੱਤਾ ਜਾਵੇ।
ਸਿੰਗਲਾ ਸਾਹਿਬ, ਜੇ ਆਪਾਂ ਗੱਲ ਕਰੀਏ, ਪੰਜਾਬ ਦਾ ਨੌਜਵਾਨ ਜਿਹੜਾ ਹੈ ਪੂਰਾ ਉਰੇ ਤੋਂ ਪਲਾਇਨ ਕਰ ਚੁੱਕਿਆ, ਜਿਹੜਾ ਕਹਿੰਦੇ ਕਰੀਮ ਜਿਹੜੀ ਪੰਜਾਬ ਦੀ ਉਹ ਬਾਹਰਲੇ ਮੁਲਕਾਂ 'ਚ ਦੌੜ ਗਈ ਹੈ। ਅਗਰ ਤੁਹਾਡੇ ਹੱਥ ਡੋਰ ਆਉਂਦੀ ਹੈ ਤਾਂ ਕੀ ਨੌਜਵਾਨਾਂ ਨੂੰ ਜਿਹੜਾ ਹੈ ਪੂਰੇ ਰੋਕਣ ਦੇ ਲਈ ਕਿਹੋ ਜਿਹੇ ਉਪਰਾਲੇ ਕਰੋਗੇ?
ਦੇਖੋ, ਮੈਂ ਪਹਿਲਾਂ ਹਮੇਸ਼ਾ ਕਹਿੰਦਾ ਹੈ ਕਿ ਕੋਈ ਵੀ ਸੂਬੇ ਦੀ ਸਰਕਾਰ, ਜਿੰਨੀ ਬੇਰੋਜ਼ਗਾਰੀ ਪੰਜਾਬ 'ਚ ਹੈ, ਓਨਾ ਰੋਜ਼ਗਾਰ ਕੋਈ ਵੀ ਸੂਬੇ ਦੀ ਸਰਕਾਰ ਸਰਕਾਰੀ ਨੌਕਰੀ ਦੇ ਤਹਿਤ ਨਹੀਂ ਦੇ ਸਕਦੀ। ਇੱਕੋ ਹੀ ਸਾਧਨ ਸਾਨੂੰ ਕਰਨਾ ਪਊਗਾ। ਜਿਵੇਂ ਤੁਸੀਂ ਹੁਣ ਪਹਿਲਾਂ ਸਵਾਲ ਪੁੱਛਿਆ ਸੀ ਕਿ ਜੀ ਮਾਹੌਲ ਬੜਾ ਖਰਾਬ ਹੈ, ਗੈਂਗਸਟਰ ਆ ਗਏ। ਜਦੋਂ ਇਹੋ ਜਿਹੀ ਗੱਲ ਹੁੰਦੀ ਹੈ ਪੰਜਾਬ 'ਚ ਤਾਂ ਕੋਈ ਬਾਹਰਲਾ ਉਦਯੋਗਪਤੀ ਆ ਕੇ ਪੰਜਾਬ 'ਚ ਪੈਸਾ ਨਹੀਂ ਲਾਉਂਦਾ। ਬੰਦਾ ਪੈਸਾ ਤਾਂ ਲਾਉਂਦਾ ਜਦੋਂ ਅਗਲੇ ਨੂੰ ਲੱਗਦਾ ਕਿ ਮੇਰਾ ਪੈਸਾ ਸੇਫ ਐਂਡ ਸਾਊਂਡ ਹੈ ਜਾਂ ਮੇਰਾ ਪੈਸਾ ਸੇਫ ਤੇ ਸਿਕਿਉਰ ਹੈ ਤੇ ਮੈਨੂੰ ਵੀ ਇਹ ਪੈਸਾ ਤੋਂ ਬਾਅਦ ਮੈਨੂੰ ਵੀ ਫਾਇਦਾ ਹੋਊਗਾ। ਤੋ ਇਸ ਕਰਕੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਆਪਾਂ ਨੂੰ ਪਹਿਲਾਂ ਆਪਣੇ ਪੰਜਾਬ 'ਚ ਸਰਕਾਰ ਨੂੰ ਬੇਨਤੀ ਕਰਨੀ ਚਾਹੀਦੀ ਕਿ ਅਮਨ ਤੇ ਸ਼ਾਂਤੀ ਬਰਕਰਾਰ ਰਹਿਣੀ ਚਾਹੀਦੀ ਹੈ ਤੇ ਤਾਂ ਹੀ ਕੋਈ ਬਾਹਰਲਾ ਸੂਬੇ ਦਾ ਉਦਯੋਗਪਤੀ ਆ ਕੇ ਉਰੇ ਪੈਸੇ ਲਾਊਗਾ ਤੇ ਜੇ ਉਰੇ ਕੋਈ ਪੈਸੇ ਲਾਊਗਾ ਤੇ ਤਾਂ ਰੋਜ਼ਗਾਰ ਵੀ ਚੱਲੂਗਾ ਤੇ ਪੰਜਾਬ ਦੀ ਆਰਥਿਕਤਾ ਵੀ ਮਜ਼ਬੂਤ ਹੋਊਗੀ।
ਸਿੰਗਲਾ ਸਾਹਿਬ, ਜੇ ਆਪਾਂ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਤੁਹਾਡਾ ਆਮ ਆਦਮੀ ਦੇ ਨਾਲ ਸਮਝੌਤਾ ਹੋ ਗਿਆ, ਪੰਜਾਬ 'ਚ ਕਿਆ ਦੇਖ ਰਹੇ ਹੋ?
ਇਹ ਪੰਜਾਬ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਔਰ ਉਹਨਾਂ ਦਾ ਫੈਸਲਾ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਅਲਾਇੰਸ ਨਹੀਂ ਕਰਨਾ।
ਇਸ ਤੋਂ ਇਲਾਵਾ ਇਸ ਮੌਕੇ ਆਪਣੀ ਪਾਰਟੀ ਦਾ ਚੋਣ ਮੈਨੀਫੈਸਟੋ ਵੀ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਸ ਮੌਕੇ ਉਹਨਾਂ ਦੇ ਵੱਲੋਂ ਆਪਣੀ ਪਾਰਟੀ ਕਾਂਗਰਸ ਦਾ ਚੋਣ ਮੈਨੀਫੈਸਟੋ ਪੱਤਰ ਵੀ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ ਅਤੇ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਮੈਨੀਫੈਸਟੋ ਵਿੱਚ ਕੀਤੇ ਵਾਅਦੇ ਨੇ ਜਿਹੜੇ ਉਹ ਪੂਰੇ ਤਰੀਕੇ ਦੇ ਨਾਲ ਨਿਭਾਏ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਵੱਡੇ ਪੱਧਰ ਦੇ ਉੱਪਰ ਲੋਕ ਉਹਨਾਂ ਦੇ ਨਾਲ ਮੌਜੂਦ ਸਨ ਤੇ ਉਹਨਾਂ ਨੇ ਇੱਕ ਵੱਡਾ ਹੁੰਗਾਰਾ ਉਹਨਾਂ ਨੂੰ ਜਿਹੜਾ ਬਾਜ਼ਾਰਾਂ ਦੇ ਵਿੱਚੋਂ ਮਿਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁੰਗਾਰਾ ਕਿਤੇ ਨਾ ਕਿਤੇ ਵਿਜੇ ਇੰਦਰ ਸਿੰਗਲਾ ਦੇ ਲਈ ਬਲ ਸਾਬਿਤ ਹੋ ਸਕਦਾ ਹੈ। ਇਸ ਮੌਕੇ ਵਿਜੇਂਦਰ ਸਿੰਗਲਾ ਦਾ ਕਹਿਣਾ ਹੈ ਕਿ ਜਿਹੜੀਆਂ ਪਾਰਟੀਆਂ ਝੂਠ ਬੋਲ ਕੇ ਵੋਟਾਂ ਲੈਂਦੀਆਂ ਨੇ, ਉਹਨਾਂ ਨੂੰ ਬਾਅਦ ਵਿੱਚ ਲੋਕ ਪਸੰਦ ਨਹੀਂ ਕਰ ਰਹੇ ਤੇ ਉਹ ਲਗਾਤਾਰ 44 ਸਾਲਾਂ ਤੋਂ ਸਮਾਣੇ ਦੀ ਸੇਵਾ ਕਰਦੇ ਆ ਰਹੇ ਨੇ, ਇਸ ਲਈ ਇਸੇ ਤਰ੍ਹਾਂ ਆਨੰਦਪੁਰ ਸਾਹਿਬ ਦੇ ਲੋਕਾਂ ਦੀ ਵੀ ਸੇਵਾ ਉਹ ਕਰਦੇ ਰਹਿਣਗੇ। ਹਰਸ਼ਦੀਪ ਸਿੰਘ ਦੀ ਰਿਪੋਰਟ, on air.